ਤੇ ਮੈਂ ਕਹਣਾ ਦੋ ਤਿੰਨ ਕਈ ਜਗ੍ਹਾ ਤੇ ਤੇ ਉਹਨੇ ਧੱਕੇ ਨਾ ਆਪ ਨੂੰ ਹੋ ਰਹੇ ਆ ਮੱਲਨ ਵਾਲੀ ਸੀਟ ਤਾਂ ਆਪਣੀ ਜਿਲ੍ਹਾ ਪ੍ਰੇਸ਼ਦ ਦੀ ਪੱਕੀ ਜਿੱਤਰੇ ਸੀ ਉਹਨਾਂ ਨੇ ਧੱਕਾ ਕੀਤਾ ਕੋਈ ਗੱਲ ਹੁਣ ਤੱਕ ਕਿੰਨਾ ਟਾਈਮ ਰਹਿ ਗਿਆ ਨਵਾਂ ਸਾਤ ਚੜ ਗਿਆ ਹੁਣ ਕਈ ਲੋਕ ਸੋਚਦੇ ਆ ਕੀ ਆ ਜਿਹੜੀ ਤਾਕਤ ਐ ਪੂਰੀ ਜ਼ਿੰਦਗੀ ਮੇਰੇ ਕੋਲੇ ਰਹਿਣੀ ਐ ਆ ਉਹਨਾਂ ਕੁੜੀ ਰਹਿੰਦੀ ਐ ਜਿਹਨੂੰ ਪਰਮਾਤਮਾ ਚਾਹੁੰਦਾ ਜੋ ਹਾਲਾਤ ਅੱਜ ਪੰਜਾਬ ਦੇ ਬਣੇ ਐ ਜਿਵੇਂ ਇਹਨਾਂ ਨੇ ਗੰਦ ਮਚਾਤਾ ਜਿਵੇਂ ਝਾੜੂ ਵਾਲੇ ਨੇ ਲੁੱਟਣਾ ਸ਼ੁਰੂ ਕਰ ਦਿੱਤਾ ਜੇ ਪੰਜਾਬ ਦੇ ਲੋਕ ਇਕੱਠੇ ਨਾ ਹੋਏ ਆਪਣੀ ਖੇਤਰੀ ਪਾਰਟੀ ਦੇ ਮਗਰ ਤਾਂ ਬਹੁਤ ਵੱਡਾ ਨੁਕਸਾਨ ਪੰਜਾਬ ਦਾ ਹੋ ਜਾਊਗਾ ਉਹਨਾਂ ਦਾ ਕੋਈ ਵਿਗੜਨਾ ਨਹੀਂ ਉਹਨੂੰ ਕੀ ਫਰਕ ਪੈਂਦਾ ਹੈ ਛੁੱਟ ਕੇ ਪੈਕ ਕਰਕੇ ਕਿਤੇ ਹੋਰ ਸੂਬੇ ਚਲੇ ਜਾਣਗੇ ਪਤਾਈ ਇੱਥੇ ਆ ਗਿੱਧੜਵਾ ਹਲਕਾ ਹੀ ਕੋ ਹਲਕਾ ਜੀਨੇ ਜੇ ਮੈਂ ਕਹਿ ਸਕਦਾ ਜਿੰਨੀ ਪੰਜਾਬ ਦੀ ਡਿਵੈਲਪਮੈਂਟ ਹੋਈ ਹੈ ਬਾਪੂ ਬਾਦਲ ਨੇ ਕਰਾਈ ਹੈ ਤੇ ਉਹਨੂੰ ਤਾਕਤ ਕਿਧਰੋਂ ਤੁਸੀਂ ਦਿੱਤੀ ਹੈ ਕਰਾਉਣ ਵਾਸਤੇ ਤਾਕਤ ਕਿਹੜੀ ਦਿੱਤੀ ਬੋਲੇ ਦਾ ਤੁਹਾਡੇ ਨਾਲ ਕੋਈ ਸਿਆਸੀ ਸੰਬੰਧ ਨਹੀਂ ਇੱਕ ਪਰਿਵਾਰ ਦਾ ਨੰਬਰ ਤੁਸੀਂ ਸਾਡੇ ਬਜ਼ੁਰਗੋਂ ਭਰਾਵੋਂ ਭੈਣਾਵੋਂ ਮਾਤਾਵੋਂ ਅਰਿਸ਼ਤਾ ਹੋਰ ਕਿਤੇ ਨਹੀਂ ਹੋ ਸਕਦਾ ਜੈਜਾ ਰਿਸ਼ਤਾ ਇੱਥੇ ਹੈ ਵੱਡੇ ਵੰਸ ਆ ਭਾਵੇਂ ਪੰਜਾਬ ਦੇ ਕਿਤੇ ਵੀ ਕੋਨੇ ਜਾਂਦੇ ਸੀ ਉਹਨੇ ਦਾ ਆਪਣਾ ਹੀ ਸੀ ਪਰ ਜਦੋਂ ਆਪਣੇ ਘਰੇ ਆਉਂਦੇ ਨਾ ਹੋਰ ਹੀ ਕਿਸੇ ਦਾ ਸਕੂਨ ਜਾਉਂਦਾ ਹੈ ਜੀ ਜਿਹਾ ਲੱਗਦਾ ਹੈ ਕਿ ਆਪਣੇ ਵਿੱਚ ਬੈਠੇ ਆ ਸੋ ਤੁਸੀਂ ਇੱਕ ਗੱਲ ਵਹਿਮ ਖੜ ਦਿਓ ਆਪਣੇ ਤੇ ਉਹਨਾਂ ਜਮਵਾਰੀ ਸੁਪੀਤ ਸਿੰਘ ਬਾਦਲ ਦੀਏ ਬੋਲੇ ਸੋ ਨਿਹਾਲ ਵਾਹਿਗੁਰੂ ਨਾਲੇ ਮੇਰੇ ਕੰਮ ਕਰਨ ਦਾ ਤਰੀਕਾ ਬਹੁਤ ਅਲੱਗ ਹੀ ਹੈ ਮੈਂ ਹੌਲੀ ਹੌਲੀ ਕੰਮ ਨਹੀਂ ਕਰਦਾ ਹੁੰਦਾ ਮੈਂ ਬਿਮਾਰੀ ਦਾ ਪੱਕਾ ਪਰੇਸ਼ਣ ਇੱਕ ਮਿੰਟ ਜੀ ਕਰ ਦਮਾ। ਮੈਂ ਜਲਾਲਾਬਾਦ ਹਲਕੇ 'ਚ ਮੈਨੂੰ ਭੇਜਤਾ। ਮੈਂ ਜ਼ਿੰਦਗੀ 'ਚ ਨਹੀਂ ਜਲਾਲਾਬਾਦ ਗਿਆ। ਸਈ ਮਹੀਨੇ ਨਹੀਂ ਗਿਆ ਸੀ। ਵੱਡੇ ਪਾਲ ਸਾਹਿਬ ਕਹਿੰਦੇ ਯਾਰ ਤੂੰ ਹੁਣ ਇੱਥੋਂ ਲੜਨਾ ਹੈ। ਮੈਂ ਉੱਥੇ ਗਿਆ। ਬਾਰਡਰ ਤੇ ਜਮੈਂ। ਤੇ ਉੱਥੇ ਕੁਝ ਵੀ ਨਹੀਂ ਸੀ। ना सड़क ना कोई गली ना कोई स्कूल ना कोई हस्ता ना कोई वाटर ना कोई नहर ना कोई खाड़ा, कुछ नहीं। जाके देखा कि लोग कि नर्च रह रहे इन साल तुम अज जाके देखो थे की है। मैं पहले दिन ही, क्योंकि मैं ना ਇੱਕ ਇੱਕ ਛੋਟਾ ਕੰਮ ਮੇਰੇ ਆਦਤ ਹੀ ਹੈ ਮੈਂ ਜੋ ਕੰਮ ਕਰਦਾ ਬਿਲੀ ਪੂਰੀ ਕਰਨੀ ਹੈ ਨਾ ਦੱਸੋ ਕਿੰਨੇ ਥਰਮਲ ਪਲਾਂਟ ਬਣਾਉਣੇ ਹੈ ਇਕੱਠੇ ਬਣਾ ਦੋ ਸਾਰੇ ਹੁਣ ਉਵੇਂ ਹੀ ਜਨਾਲਾਬਾਦ ਕੀਤਾ ਮੈਂ ਬੁਲਾਇਆ ਵਾਟਰ ਸਪਲਾਈ ਵਾਲਾ ਮੈਂ ਕਿਹਾ ਜੀ ਕਿੰਨੇ ਪਿੰਡ ਹੈ ਕਹਿੰਦੇ 180 ਆ 85 ਵਾਟਰ ਵਾਕਸ ਕਿੰਨੇ ਚਾਹੀਦੇ ਹੈ ਕਹਿੰਦੇ 150 ਮੈਂ ਕਿਹਾ 150 ਬਣਾਉਣੇ ਸ਼ੁਰੂ ਕਰਾਪ ਲਓ ਪੈਸੀ ਫਿਰ ਮੈਂ ਕਿਹਾ ਸਰਕਾ ਕਿੰਨੇ ਕਿਲੋਮੀਟਰ ਹੈ ਉਹਨੇ ਪੜੀ 8 900 ਕਿਲੋਮੀਟਰ ਦੀ ਸਾਰੀ ਲਿੰਕ ਲੁਕ ਬਣਾ ਕੇ ਦੱਸਿਆ ਮੈਂ ਕਹੇ ਚੱਕੋ ਪੈਸੇ ਬਣਾ ਦਿਓ ਸਾਰੀਆਂ ਤੁਸੀਂ ਦੇਖ ਲਓ ਮੈਂ ਕਿ ਕਿੰਨੇ ਪਿੰਡਾਂ ਚ ਕੋ ਗਲੀ ਨਾਲੇ ਇਹ ਨਹੀਂ ਸੀ ਇੱਕੋ ਹੀ ਫੈਸਲੇ ਨਾਲ ਮੈਂ ਇੱਕ ਦਿਨ ਉੱਥੇ ਹੀ ਬਹਿ ਕੇ ਜਿੰਨੇ ਪਿੰਡ ਐ ਸਾਰਿਆਂ ਦੀਆਂ ਗਲੀਆਂ ਨਾਲੀਆਂ ਖੱਪੜ ਕੌਣ ਸਾਰੀ ਸੀਮਿੰਟ ਦੀਆਂ ਆਰਡਰ 7-800 ਕਰੋੜ ਦਾ ਬਜਟ ਰੀ ਮੈਂ ਕਹੇ ਚੱਕੋ ਤੇ ਬਣਾ ਦਿਓ ਅਸੀਂ ਦੋ ਸਾਲਾਂ ਚ ਕਿਤੇ ਪਿੰਡ ਚਲੇ ਜਾਓ ਐ ਲੱਗਦਾ ਸ਼ਹਿਰਾਂ ਜੀ ਨੇ ਉਹਨਾਂ ਦੇਖਿਆ ਹੀ ਨਹੀਂ ਸੀ ਕਿਤੇ ਭਾਗਾਈ ਉਹਦਾ ਹਾਂ ਉਹ ਵੀ ਲੰਬੀ ਮੈਂ ਤੁਹਾਨੂੰ ਪਹਿਲੀ ਵੀ ਗੱਲ ਦੱਸੀ ਸੀ ਮੈਂ ਕਿਤੇ ਲੰਗ ਦਾ ਟਾਕ ਤਾਂ ਮੈਂ ਵੱਡੇ ਬਾਲਸਾਂ ਨੂੰ ਮਿਲਣਾ ਸੀ ਉਹ ਲੰਬੀ ਸੰਗਤ ਦਰਸ਼ਨ ਕਰ ਜਾਂਦੇ ਸੀ ਮੈਂ ਉਹ ਤੇ ਪਿੰਡਾਂ 'ਚ ਗਿਆ ਤੇ ਨਾਲ ਬੈਠਾ ਉਹਨਾਂ ਦੇ ਤੇ ਸੰਗਤ ਦਰਸ਼ਨ ਨਾਲ ਜਿਵੇਂ ਸਰਪੰਚ ਖੜਾ ਹੋ ਜਾਂਦਾ ਬਾਲਸਾਂ ਨੂੰ ਕੀ ਚਾਹੀਦਾ ਉਹ ਕਹਿੰਦੇ ਗਲੀਆਂ ਨਾਲੀਆਂ ਵਾਸਤੇ ਖੜਵੰਜੇ ਚਾਹੀਦੇ ਆ ਮੈਂ ਕਿਹਾ ਜਦੋਂ ਐਡਾ ਸੀ ਉਦੋਂ ਵੀ ਖੜਵੰਜੇ ਮੰਗਦੇ ਸੀ ਅੱਜ ਇੰਨੇ ਸਾਲ ਹੋ ਗਏ ਹਲੇ ਵੀ ਖੜਵੰਜੇ ਹੀ ਨਹੀਂ ਬਣੇ ਆਪਣੇ ਪੰਜਾਬ ਗਲੀਆਂ ਹੀ ਨਹੀਂ ਬੜੀਆਂ ਖਾਤ ਪਰ ਖੜਵੰਜੇ ਖੜਵੰਜੇ ਮੈਂ ਕਿਹਾ ਜੀ ਆ ਸੇਵਾ ਮੈਂ ਖੜਾ ਹੋ ਗਿਆ ਮੈਂ ਰੋਕ ਲਿਆ ਸਨ ਮੈਂ ਕਿਹਾ ਜੀ ਆ ਸੇਵਾ ਮੇਰ ਨੂੰ ਦੇ ਦਿਓ ਬਾਲ ਸਾਹਿਬ ਦੇ ਕੀ ਮੈਂ ਕਿਹਾ ਜੀ ਨਾ ਤੁਹ ਤੋਂ ਪੁੱਛਾਂ ਮੈਂ ਆਪਣੀ ਮਹਿਕਮੇ ਚ ਪੈਸਾ ਇਕੱਠਾ ਕਰਕੇ ਲੰਬੀ ਹਲਕੇ ਦੇ ਸਾਰੇ ਹਲਕੇ ਦੇ ਵਿੱਚ 100% ਜਿੰਨੀਆਂ ਗਲੀਆਂ ਨਾਲੀਆਂ ਸੀਵਰੇਜ ਸਿਸਟਮ ਛੱਪੜ ਸਾਰੇ ਮੈਂ ਸੀਮਿੰਟ ਦੇ ਬਣਾ ਕੇ ਤੇ ਉਹ ਤੇ ਸਟੇਡੀਅਮ ਜੋ ਇਕੱਠਾ ਪੈਕੇਜ ਉਹ ਕਹਿੰਦੇ ਕੱਟਾ ਤਾਂ ਹੋਣਾ ਨਹੀਂ ਮੈਂ ਕਹਿੰਦਾ ਕੋਈ ਗੱਲ ਨਹੀਂ ਤੁਸੀਂ ਹੁਣ ਨਾ ਇੱਕ ਸਾਲ ਬਾਅਦ ਆਇਓ ਹਲਕੇ 'ਚ ਇਹ ਦੇਖੋ ਇੱਕ ਵਾਅਦੇ ਤੋਂ ਮਤਲਬ ਇੱਕ ਸਾਲ ਤੁਸੀਂ ਸਾਰਾ ਬਣਾਤਾ ਹੁਣ ਥੋੜੀ ਵਾਰੀ ਆ ਪਹਿਲੇ ਦਿਨ ਜਿਆਦਾ ਟਾਈਮ ਨਹੀਂ ਲਾਉਣਾ ਆਪਾਂ ਪਹਿਲੇ ਹੀ ਮਹੀਨੇ ਭਾਵੇਂ 1000 ਕਰੋ ਲੱਗੇ ਭਾਵੇਂ 2000 ਲੱਗੇ ਭਾਵੇਂ 3000 ਸਰਕਾਰਾਂ ਕੋਲ ਪੈਸੇ ਦੀ ਕਮੀ ਨਹੀਂ ਹੁੰਦੀ ਦਿਲ ਦੀ ਕਮੀ ਹੁੰਦੀ ਹੈ ਨੀਅਤ ਦੀ ਕਮੀ ਹੁੰਦੀ ਹੈ ਐਸ ਹਲਕੇ ਨੂੰ ਜਿਵੇਂ ਗੱਡੀ ਨਵੀਂ ਸ਼ੋਅਰੂਮ ਚ ਕੱਢੀ ਹੁੰਦੀ ਨਾ ਉਹ ਇਹ ਕੱਢਾਂਗੇ ਬੋਲੇ ਜੋ ਹਾਂ ਅਕੋਈ ਆਸਾਨ ਨਹੀਂ ਹੈ ਮੈਨੂੰ ਮਨਚ ਦਿਲੋਂ ਹੈ ਕਿ ਇਹ ਜਿਸ ਘਰ ਚ ਬਾਪੂ ਬਾਦਲ ਨੇ ਜਨਮ ਲੇਤਾ ਹੈ ਅਸੀਂ ਸਿਆਸੀ ਜਨਤਾ ਇੱਥੇ ਹੋਣਾ ਆਪਣਾ ਫਰਜ਼ ਬੰਦਾ ਹੈ ਉਸ ਘਰ ਨੂੰ ਸਜਾਉਣਾ ਐਸ ਕਰਕੇ ਤੁਹਾਨੂੰ ਕਹਿਤੀ ਲੋੜ ਨਹੀਂ ਪਣੀ ਉਹਨਾਂ ਨੇ ਪੁਲਾਉ ਉੱਤੇ ਟਪਾਇ ਸੀ ਆਪਾਂ ਕਿਥੋਂ ਵੀ ਪਾਣੀ ਪਾਉਣਾ ਹੁੰਦਾ ਸੀ ਬਾਪੂ ਨੇ ਤਾਂ ਪਹਿਲਾਂ ਪੁਲਾਉ ਉੱਤੇ ਟਪਾਇ ਸੀ ਉਹ ਗਿੱਦੜ ਦੇ ਹਲਕੇ ਦੀ ਘਾਵਤ ਸੀ ਪਜਾਣੇ ਨੌਜਵਾਨਾਂ ਨੂੰ ਤਾਂ ਪਤਾ ਨਹੀਂ ਉਹ ਜਿਹੜੇ ਪੁਰਾਣੇ ਕਹਿੰਦੇ ਹੁੰਦੇ ਸੀ ਪੁਲਾਉ ਉਨ ਤੋਂ ਪਾਣੀ ਟਪਾਇਆ ਹੈ ਉਹ ਟੱਲ ਕੇ ਜਾਂਦਾ ਜੀ ਇਹ ਮਾਲਵਾ ਲਹਿਰ ਨਾਲ ਨਿਕਲ ਜਾਂਦਾ ਜੀ ਓਏ ਮੈਂ ਤਾਂ ਨਿਕਲ ਦੱਸਾਂ ਆ ਤਾਂ ਨਿਕਲ ਹੀ ਨਹੀਂ ਸੀ ਆ ਤਾਂ ਰੋਜ਼ ਹੀ ਨਹੀਂ ਪੱਤਰਖਹ ਜਾਂਦਾ ਅੱਜ ਤੱਕ ਢੱਕਾ ਨਹੀਂ ਤੋੜਿਆ ਦੱਕਾ ਨਹੀਂ ਤੋੜੇ ਇਹ ਤੋਂ ਘਟਿਆ ਇਨਸਾਨ ਇਹ ਤੋਂ ਮਾੜਾ ਬੰਦਾ ਤੇ ਜਿਵੇਂ ਇਹਨਾਂ ਨੇ ਰਾਜ ਕੀਤਾ ਨਾ ਇੱਕ ਦੀ ਆਪ ਪਤਾ ਹੈ ਧੰਨਾ ਕਿ ਆਪ ਖੜੇ ਬਚੇ ਬੈਠੇ ਆ ਆ ਤੱਕ ਲੁਟੇਰੇ ਦਿੱਲੀੋਂ ਅੱਜ ਵੀ ਅੰਗਰੇਜ਼ਾਂ ਨੇ ਈਸਟ ਇੰਡੀਆ ਕੰਪਨੀ ਆ ਜੀ ਲੁੱਟਣ ਵਾਸਤੇ ਉਹ ਵੀ ਦੋ ਹੱਥ ਚੰਮੜ ਪਿਆ ਜਾਂ ਹੁਣ ਤਾਂ ਹੋਰ ਵੀ ਪੈ ਗਏ ਆ ਲਖੀਰ ਦੇ ਸਾਲ ਉਹ ਤਾਂ ਸਿੱਧਾ ਹੀ ਕੰਮ ਪੈ ਗਿਆ ਜਿੱਥੇ ਆਉਂਦੇ ਆ ਫੜ ਕੇ ਅਫਸਰਾਂ ਨੂੰ ਸਾਰਨ ਸਿੱਧਾ ਹੀ ਪੈਸਾ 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 ਕਰੀ ਜਾਂਦੇ ਪਰ ਭੱਜਣ ਨਹੀਂ ਦੇਵਾਂਗੇ ਇਹਨਾਂ ਕਿਧੜੇ ਲੈਉਣੇ ਆ ਜੀ ਕਿੰਨਾ ਦਿਨ ਦਾ ਹਫਤਾ ਪਹਿਲਾਂ ਵਾਲੇ ਖਾਤੇ ਦੇਖ ਲਓ ਜੀ ਇੱਕ ਹਫਤੇ ਵਾਲੀ ਇੱਕ ਹਫਤਾ ਬਣੇ ਤੋਂ ਪਹਿਲਾਂ ਦੇ ਖਾਤੇ ਦੇਖ ਲਓ ਪੰਚੀ ਨਹੀਂ ਹੋਣੀ ਸੌਕੇ ਹੀ ਆ ਫੜਨੇ ਇਹਨਾਂ ਤੇ ਸਾਰੇ ਸੋਤੀ ਵੀ ਸਾਰੇ ਪੈਸੇ ਕਿਸੇ ਬਸਰ ਇੱਕ ਗੱਲ ਹੋ ਰੇ ਯਾਰ ਹੁਣ ਕਿੰਨੇ ਗੱਲੇ ਮਨਮਨ ਲਓ ਅੱਪਾ ਇਸ ਪਾਰਟੀ ਦੀ ਸਰਕਾਰ ਤੋਂ ਦੁਵਾਨੀ ਨਹੀਂ ਲੈਣੀ ਠੀਕ ਹੈ ਜੀ ਨਹੀਂ ਲੈਣੀ ਅੱਪਾ ਆਪਣੇ ਰਾਜ ਵਿੱਚ ਲਿਆ ਕੇ ਆਪਾਂ ਆਪਣਾ ਕਰਾਂਗੇ ਇਹਨਾਂ ਨੂੰ ਮਗਲ ਲੱਗਣਾ ਹੈ ਬਸੱਲਾਹ ਦੀ ਪਹਿਲੀ ਗੱਲ ਪਹਿਲੀ ਗੱਲ ਤਾਂ ਦੇਣਾ ਨਹੀਂ ਕੁਛ ਉਹਨਾਂ ਨੇ ਐਵੇਂ ਆਸ ਲੈ ਕੇ ਪਰਚਾ ਹੀ ਲੈ ਕੇ ਘਰੇ ਚਲੇ ਜੇ ਇਹਨਾਂ ਦੇ ਕਿ ਆਹ ਦੇ ਦੀ ਉਹ ਦੇ ਦਿਓ ਇਹਨਾਂ ਨੂੰ ਦਿੱਤਾ ਕੁਛ ਨਹੀਂ ਨਹੀਂ ਦੇਣਾ ਵੀ ਨਹੀਂ ਦੇਣਾ ਵੀ ਨਹੀਂ ਟਾਈਮ ਆ ਗਿਆ ਹੁਣ ਕੀ ਦੇਰਾਂ ਜੀ ਬੰਨਾਂ ਕੀ ਕੰਮ ਹੁਣ ਤਾਂ ਬਸ ਹੁਣ ਆ ਜਿਹੜਾ ਸਾਲ ਹੈ ਦੇਖੋ ਮੈਂ ਤਾਂ ਆਪਣੇ ਕੱਪੜੇ-ਕੂੜੇ ਕਾਰ ਚ ਰੱਖ ਲੇ ਮੈਂ ਤਾਂ ਇੱਕ ਬਾਡੇ ਤੋਂ ਚੱਲ ਪਿਆ ਹਾਂ ਪੂਰੇ ਪੰਜਾਬ ਦੇ ਦੇਖੋ ਜੇ ਆਪਾਂ ਸਰਕਾਰ ਲੈ ਕੇ ਆਉਣੀ ਹੈ ਮਾਹੌਲ ਵਧੀਆ ਬਣ ਗਿਆ ਆ ਜਿਹੜੇ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਪਤੀ ਇਲੈਕਸ਼ਨ ਮੈਂ ਤੁਹਾਨੂੰ ਤੁਹਾਨੂੰ ਸ਼ਾਇਦ ਸਾਰੇ ਪੰਜਾਬ ਦਾ ਵੇਰਵਾ ਸ਼ਾਇਦ ਨਾ ਪਤਾ ਹੋਵੇ ਤਕਰੀਬਨ 2500 ਬਲਾਕ ਸੰਧੀਆਂ ਪੂਰੇ ਪੰਜਾਬ ਜਿਹੜੀਆਂ ਲੜੀਆਂ ਸਾਰਾ ਬਲਾਮ ਲੋਕੇ ਸਾਰੀ 2500 ਆਮ ਆਦਮੀ ਪਾਰਟੀ ਨੇ ਤੇ 2500 ਤੇ 2500 ਲੜੀਆਂ ਕਾਂਗਰਸ ਤੋਂ ਘੱਟ ਡਰ ਲੱਗਦਾ ਸੀ ਇਹਨਾਂ ਨੂੰ ਉਹਨਾਂ ਦੇ ਪੁਰਾਣੇ 3100 ਦੇ ਕਾਗਜ਼ ਰੱਦ ਕੀਤੇ ਤੇ ਉਹ ਕੋਈ ਬਾਈਕ 100 ਲੜੇ ਆਪਣੇ 1100 ਬਲਾਕ ਸੰਧੀਆਂ ਦੇ ਕਾਗਜ਼ ਰੱਦ ਹੋਏ 1100 ਆਪ ਤਾਂ ਮਸਾ ਅਮਲਾਂ 1600 ਪਰ ਇੰਨੇ ਇੰਨੇ ਲੱਗੇ ਹੁਣ 1400 ਇੰਨੇ ਲੱਗੇ 1100 ਕਾਗਜ਼ਤ ਹੋਏ ਆ 1100 ਚ ਆਪਾਂ ਫਿਰ ਵੀ ਬੱਲੇ ਦਾ 400 ਕੁਛ ਜਿੱਤੇ ਤੇ ਕਾਂਗਰਸ ਆਪਣਾ ਉਹ ਆਪਾਂ ਤਾਂ ਡਬਲ ਲੈ ਕੇ ਆਪਾਂ ਥੁੜੀਏ ਆਪਣਾ ਕਈ ਘੱਟ ਘੱਟ 15 ਹਲਕੇ ਜਿੱਥੇ ਨਾ ਕੋਈ ਆਪਣਾ ਬਲਾਗ ਸੰਪਤੀ ਛੱਡਿਆ ਤੇ ਨਾ ਜ਼ਿਲ੍ਹਾ ਪ੍ਰੀਚਰ ਜਿੱਤਿਆ ਜਮੇ ਖਾਲੀ ਕਰਦੇ ਆਪਣੇ ਹਲਕੇ ਪਰ ਫਿਰ ਵੀ ਜਿਹੜੇ ਲੜੇ ਆ ਉਹ ਨੇਰੀ ਲਿਆਦੀ ਆ ਜਿਹੜੇ ਆਪਣੇ ਕਹਿੰਦੇ ਸੀ ਕਾਲੀ ਦਲ ਖਤਮ ਕਾਲੀ ਦਲ ਖਤਮ ਹੁਣ ਜਾਰੀ ਕਾਲੀ ਦਲ ਲੱਗਦਾ ਇਹਨਾਂ ਨੂੰ ਬੋਲੇ ਸੋਨਹਿਰਾ ਬੋਲੇ ਨਾ ਹੋਣ ਹੁਣ ਫਿਰ ਤੋਂ ਸਵੇਰੇ ਉੱਠਦਾ ਬਾਦਲ ਸਵੇਰੇ ਸਵੇਰੇ ਉੱਠਦਾ ਰੋਟੀ ਖਾਣ ਵਾਲੇ ਬਾਦਲ ਸ਼ਾਮ ਤੱਕ ਬਾਦਲ ਰਾਤ ਹੋਣ ਲੱਗੇ ਬਾਦਲ ਦਾ ਨਾਂ ਲੈਂਦਾ ਹੋਰ ਕੋਈ ਲੈਂਦਾ ਨਹੀਂ ਸੁਤੇ ਬਟਰੀਆਂ ਤੇ ਬੈਠੋ ਬਟਾ ਆ ਤਾਂ ਹਾਲਾਤ ਬਣਾ ਤਿੰਨੇ ਨੇ ਤੁਸੀਂ ਦੇਖ ਲੋ ਇੱਕ ਹੋਰ ਗੱਲ ਵੱਡੀ ਦੇਖੀ ਐ ਕਿ ਆ ਜਿੰਨਾ ਮਾਲਵਾ ਹੈ ਇੱਥੇ ਕਾਂਗਰਸ ਖਤਮ ਹੋ ਗਈ ਆ ਜਿਹੜੀ 50 ਸੀਟਾਂ ਆਪਣੀਆਂ ਇੱਥੇ ਲੇ ਪਾਸੇ ਲੇ ਸਭ ਗੁਰੂ ਘਰ ਤੋਂ ਲੱਗੇ ਅੰਦਰ ਇੱਥੇ ਲੜਾਈ ਅਕਾਲੀ ਦਲ ਵਰਸਸ ਆਪ ਰਹੀ ਹੈ ਕਾਂਗਰਸ ਤਾਂ ਬਹੁਤ ਪਿੱਛੇ ਨਹੀਂ ਹੈ ਜਾਂ ਆਪਾਂ ਜਿੱਤੇ ਆਪ ਜਿੱਤੇ ਕਾਂਗਰਸ ਜਮੇ ਪਿੱਛੇ ਥੋੜੀ ਵੀ ਦੇਖ ਲੋ ਜੋ ਕਿ ਡਾ ਰਾਜਾ ਰੋਜਾ ਕੀ ਕਹਿੰਦਾ ਸੀ ਮੈਂ ਸੀਐਮ ਬੰਨਾ ਤੀਜੇ ਨੰਬਰ ਤੇ ਤੀਜੇ ਨੰਬਰ ਤੇ ਅਸੀਂ ਪਿੰਡੋਂ ਵੀ ਤੀਜੇ ਤੇ ਲਿਆਂਦਾ ਜੀ ਵਧ ਗਿਆ ਇਹ ਤਾਂ ਮਤਲਬ ਬੀਜੇਪੀ ਨੂੰ ਵੀ ਥੱਲੇ ਲੈ ਜੋਈ ਹੈ ਹੈ ਹਾਂ ਉਹ ਨਹੀਂ ਕਰ ਸਕਦਾ ਕੱਲਾ ਪੰਜਾਬ ਨੂੰ ਅਕਾਲੀ ਦਲ ਅਗਵਾਈ ਕਰ ਸਕਦਾ ਹੈ ਆ ਦਿਲ ਚ ਜੋ ਦਰਦ ਅਕਾਲੀ ਦਲ ਦੇ ਨਾਲ ਕਿਸੇ ਦਾ ਨਹੀਂ ਬਹੁਤ 10 ਸਾਲ ਖਰਾਬ ਕਰ ਲਿਆ ਆਪਾਂ 10 ਸਾਲ ਤਜਰਬੇ ਕਰਕੇ ਦੇਖ ਲੇ ਹੁਣ ਤਜਰਬਾ ਨਹੀਂ ਕਰਨਾ ਹੁਣ ਆਪਾਂ ਆਪਣੀ ਸਰਕਾਰ ਲਿਖਿਆ ਤੋਂ ਇਸ ਕਰਕੇ ਇੱਕ ਤਾਂ ਮਤਲਬ ਤੁਹਾਨੂੰ ਦੋ ਗੱਲਾਂ ਦੱਸਣਾ ਚਾਹਣਾ ਇੱਕ ਤਾਂ ਮਾਗੀ ਦੀ ਕਾਨਫਰੰਸ ਆਈ ਹੈ ਪਹਿਲੇ ਮਾਗੀ ਤਾਂ ਕੰਮ ਸ਼ੁਰੂ ਹੁੰਦਾ ਹੈ ਬਿਲਕੁਲ ਹੈ ਅਗਲੇ ਸਾਲ ਤਾਂ ਹੋਣੀ ਨਹੀਂ ਕਿਉਂਕਿ ਕੋਟ ਲੱਗ ਜਾਣਾ ਹੈ ਹਾਂ ਇੱਕ ਦਿਨੀ ਰਿਲੀਆ ਤੇ ਨਹੀਂ ਪਰ ਇਹ ਗੱਲ ਹੈ ਕੋਈ ਗੱਡੀਆਂ ਚਾਉਣ ਜਿਹੜੇ ਬਹਿਣਗੇ ਉੱਤੇ ਬਿਲਕੁਲ ਕੋ ਸਹੀ ਗੱਲ ਹੈ ਹਾਂ ਐਣੀ ਹੈ ਕਿ ਸਵਾਰੀ ਆਪਣੀ ਸਹਿਰ ਕਿਸੇ ਦੀ ਹੈ ਬੰਦੇ ਪੱਕੇ ਇੱਕ ਵਰਗੇ ਲੈ ਗਏ ਉਹ ਜਿਹੜੇ ਜਾਣਦੇ ਸਿੱਧੇ ਉੱਥੇ ਕਿਉਂਕਿ ਉਸ ਦਿਨ ਤੋਂ ਜੰਗ ਸ਼ੁਰੂ ਹੋਊਗੀ ਤੇ ਮੈਨੂੰ ਤੁਹਾਡੇ ਤੇ ਮਾਨ ਹੈ ਮੈਨੂੰ ਯਾਦ ਹੈ ਆ ਗਿੱਦੜਵਾ ਤੇ ਲੰਬੀ ਦੋ ਹਲਕੇ ਹੁੰਦੇ ਸੀ ਅਸੀਂ ਇਹਨਾਂ ਦੋਨਾਂ ਦੇ ਸਿਰ ਤੇ ਹੀ ਅਸੀਂ ਪੰਜਾਬ ਚ ਰੇਲੀਆਂ ਕਰ ਦਿੰਦੇ ਸੀ ਜੇ ਮੋਗੇ ਵੀ ਕਾਨਫਰੰਸ ਹੁੰਦੀ ਇੱਥੇ ਹੀ ਭਰ ਲੈਂਦੇ ਸੀ ਇਹਨੂੰ ਪਤਾ 10-15 ਹਜ਼ਾਰ ਬੰਦਾ ਪੱਕਾ ਆਪਣਾ ਆਏਗਾ ਹੈ ਬਾਕੀ ਭਵੇਂ ਆਏ ਨਾ ਐਂਦੇ ਪੱਦੇ ਤੇ ਹੈਗੀ ਐ ਸੋ ਉਸ ਦਿਨ ਆਪਾਂ ਕਰ ਦਣੀ ਹੈ ਦੂਜੀ ਗੱਲ ਮੈਂ ਆਪਣਾ ਦਫਤਰ ਖੋਲ੍ਹ ਲਿਆ ਇੱਥੇ ਆਪਾਂ WhatsApp ਇੱਕ ਗਰੁੱਪ ਬਣਾਵਾਂਗੇ ਜਿੱਥੇ ਜਿਹੜੇ ਮੈਂ ਤੁਹਾਡੇ 100 150 ਬੰਦਾ ਹੈ 200 ਬੰਦਾ ਹੈ ਉਹ ਇੱਕ ਗਰੁੱਪ ਚ ਉਹਦੇ ਵਿੱਚ ਮੈਂ ਵੀ ਹੋਊਗਾ ਜਦੋਂ ਮੈਂ ਪਿੰਡ ਆਇਆ ਤੁਹਾਡੇ ਕੋਲ ਮੈਸੇਜ ਆ ਜਾਊਗਾ ਕਿ ਮੈਂ ਬਾਦਲ ਆ ਗਿਆ ਜਾਂ ਜਿੱਥੇ ਵੀ ਆ ਮੇਰੇ ਪ੍ਰੋਗਰਾਮ ਦੇ ਚ ਪਈ ਜਾਣਗੇ ਕੋਈ ਸੁਨਹਾਰ ਕੋਈ ਸਮੱਸਿਆ ਹੋਏ ਇੱਕ ਇੱਥੇ ਪੁਰਿੰਦਰ ਕਿਤੇ ਇਹਦੀ ਡਿਊਟੀ ਲਈ ਇਹ ਫੁੱਲ ਟਾਈਮ ਤੇ ਇਹ ਸਾਰੀ ਲੀਡਰਸ਼ਿਪ ਦੀ ਬੇਨਤੀ ਹੈ ਤੁਹਾਡਾ ਦਾ ਉਤਰ ਹੈ ਤੁਸੀਂ ਇੱਕ ਇੱਕ ਦੋ ਦੋ ਦਿਨ ਬਣ ਕੇ ਤੋ ਦੋ ਬੰਦੇ ਜਰੂਰ ਬੈਠੇਗਾ ਨਾਲ ਪੱਕਾ ਇੱਕਨਾਂ ਮੰਮ ਤੋਂ ਤੇ ਵਧੀਆ ਹੁਣ ਤਾਂ ਹਿੱਟ ਲਾ ਦੀ ਬਾਅਦ ਏਸੀ ਯੂਸੀ ਕਰੀ ਤਿੰਨ ਇਕੱਲੇ ਬੈਠਿਓ ਉੱਥੇ ਭੇਜੇ ਮੇਰਾ ਮਤਲਬ ਉੱਥੇ ਰੌਣਕ ਲੱਗੇ ਯਾਰ ਰੌਣਕ ਕੋਈ ਕੰਮ ਹੋਏ ਕਿਸੇ ਦੀ ਹੰਮਤ ਨਹੀਂ ਕੋਈ ਤੁਹਾਡਾ ਕੰਮ ਰੋਕਦੇ ਕਦੀ ਗਾ ਕੋਈ ਕੰਮ ਹੋਏ ਜ਼ਿੰਦਾਬਾਦ ਪਰ ਮੈਨੂੰ ਇੱਕੋ ਹੀ ਮੁਸ਼ਕਲ ਹੈ ਮੈਂ ਮਹੀਨੇ 'ਚ ਇੱਕ ਜਾਂ ਦੋ ਜਾਂ ਤਿੰਨ ਮੈਕਸਮ ਇਤਰਾਸ ਸਕਦਾ ਕਿਉਂਕਿ ਮੈਨੂੰ ਪੂਰੇ ਪੰਜਾਬ 'ਚ ਹੁਣ ਮੈਂ ਪਿੰਡ ਪਿੰਡ ਜਾਣ ਲੱਗਿਆ ਪੂਰੇ ਪੰਜਾਬ ਦੇ ਉਹਨੇ ਤਾਂ ਬਹੁਤ ਹੈ ਜੀ ਬਹੁਤ ਜੀ ਜੀ ਮਿਲ ਅਧਕਰ ਤੁਹਾਨੂੰ ਸੁਭਾਲਣਾ ਪੈਣਾ ਕਿਉਂਕਿ ਬਹੁਤ ਵੱਡੀ ਜੰਗ ਹੈ ਮਾਝਾ ਦੁਆਬਾ ਉਧਰਲੇ ਪਾਸੇ ਸਾਡੇ ਇਧਰ ਕਿਥੇ ਕਮਜੋਰ ਉੱਥੇ ਸਾਰੇ ਲਗਾਤਾਰ ਮੇਰਾ ਕੰਮ ਚੱਲ ਪਣਾ ਅੱਛਾ ਹੈ ਕੱਲਾ ਮੈਂ ਤੇਰਾ ਨਾਂ ਨਾ ਆ ਆ ਉਹ ਜਿਹੜੇ ਸਾਡੇ ਵੱਡੇ ਵੱਡੇ ਸੀ ਉਹ ਤਾਂ ਛੱਡ ਗਏ ਅੱਛਾ ਮੈਨੂੰ ਕੋਈ ਕਹ ਰਿਹਾ ਸੀ ਕੋਈ ਕਹ ਰਿਆ ਸੀ ਕਿ ਆਪਾਂ 2 ਵਜੇ ਜਿਸ ਤਰ੍ਹਾਂ ਕਹ ਰਹੇ ਸੀ ਮੈਨੂੰ ਕਹਿੰਦੇ ਜੀ 2 ਵਜੇ ਤੱਕ ਆਪਾਂ ਮੇਲਾ ਖਤਮ ਕਰ ਦਈਏ ਫਿਰ ਮੈਂ ਕਹਾਂ ਜੋ ਤਾਂ ਪਹਿਲੀ ਹੋ ਜਾਊਗਾ ਕਹਿੰਦਾ ਕਿਵੇਂ ਮੈਂ ਕਿਹਾ ਜਿਹੜੇ ਟਾਈਮ ਲਾਈਨ ਵਾਲੇ ਲੀਡਰ ਸੀ ਜਿਹੜਾ ਘੰਟਾ ਘੰਡਾ ਬੋਲਦੇ ਸੀ ਉਹ ਛੱਡ ਕੇ ਚਲੇਗਾ ਗੁਰ ਤੇ ਕੱਲਾ ਹੀ ਮੈਂ 20 25 ਮਿੰਟ ਲਾ ਕੇ ਬਸ ਬਾਕੀ ਸੀ ਮੈਂ ਜੇ بڑے ਹੋ ਜਾਣਗੇ ਤੁਸੀਂ ਪਰਵਾਹ ਨਾ ਕਰੋਗਾ ਬਸ ਹੁਣ ਬਹੁਤ ਨਵੇਂ ਯਾਰ ਆਪਣੀਆਂ ਤੇ ਕਾਫੀ ਨੀਰਾ ਡਾਉਨ ਨੇ ਕੱਲ ਫਿਰ ਤੋਂ ਰੀਵਲ ਹੋਈ ਨਾ ਹਾਂ ਹਾਂ ਤੂੰ ਹੀ ਤੇ ਦੇਖੋ ਥੋੜੇ ਰੀਪੋਲੋ ਕਰਾਈ ਥੋੜੀ ਅਸੀਂ ਨੇੜੇ ਆ ਚੋਂ ਦਿੱਤੀ ਯਾਰ ਹੁਣ ਤਾਂ ਜਿੰਨਾ ਦਿਨ ਕਲੋਜ਼ ਹੋਈ ਜਾਣਗੇ ਨਾ ਉਹਨਾਂ ਉਹਨਾਂ ਦੀ ਬੈਟਰੀ ਫੇਲ ਹੋਈ ਜਾਊਗੀ ਮੈਂ ਤਾਂ ਸਿੱਧੀ ਕਰਦਣਾ ਤੇ ਮਾਰਚ 31 ਮਾਰਚ ਮਾਗੀ ਦੇ ਬਸਾਖੀ ਦੇ ਬਾਅਦ ਤਾਂ ਬੈਟਰੀ ਉਹਨੇ ਚੱਲਦੀ ਨਹੀਂ ਫਿਰ ਆਪਣਾ ਫੁੱਲ ਫਲਾਈਟ ਕੰਮ ਹੈ ਅਲੇ ਵੀ ਫੁੱਲ ਫਲਾਈਟ ਬਟ ਤੁਸੀਂ ਪਰਵਾਹ ਨਹੀਂ ਕਰਨੀ ਐ ਜੋ ਮਰਜ਼ੀ ਹੋ ਮੇਰੀ ਜੂਰੀ ਹੈ ਪਰ ਤਕੜੇ ਹੋ ਕੇ ਲੱਗੋ ਅੱਜ ਮੈਨੂੰ ਕੱਲੀ ਅੱਜ ਹੁਣੇ ਮੁਕਸਰ ਵੀ ਮੀਟਿੰਗਾਂ ਉਹਦੇ ਬਾਅਦ ਮਲੋਟ ਵੀ ਹੈ ਪਰ ਜਦੋਂ ਮਰਜ਼ੀ ਆਓ ਪਿੰਡ ਆਓ ਚੰਡੀਗੜ੍ਹ ਆਓ ਕਿਤੇ ਮਰਜ਼ੀ ਆਓ ਇੱਥੇ ਦਫ਼ਤਰ ਹੈ ਤੁਹਾਨੂੰ ਕੋਈ ਆਂਚ ਨਹੀਂ ਆਉਗੀ ਥੋੜੀ ਪੂਰੀ ਡਟ ਕੇ ਤੇ ਵਧੀਆ ਸ਼ੋਰੂਮ ਚੋਂ ਕੱਢ ਕੇ ਨਿਰਮਾ ਕਿਧਰ ਵਹਲ ਕਮਾ ਕੇ ਦੇਵਾਂ